ਕੇਂਦਰ ਸਰਕਾਰ ਵੱਲੋਂ ਸਿਟੀਜ਼ਨਸ਼ਿਪ ਅਮੈਂਡਮੈਂਟ ਬਿੱਲ ਯਾਨੀ ਕਿ ਨਾਗਰਿਕਤਾ ਅਮੈਂਡਮੈਂਟ ਕਾਨੂੰਨ ਜਿਹੜਾ ਹੈਗਾ ਆ ਉਹ ਲਾਗੂ ਕਰ ਦਿੱਤਾ ਗਿਆ। ਪੂਰੇ ਦੇਸ਼ ਵਿੱਚ ਇਸ ਨੂੰ ਲਾਗੂ ਕਰ ਦਿੱਤਾ ਗਿਆ, ਨਾਗਰਿਕਤਾ ਸੋਧ ਬਿੱਲ ਨੂੰ ਲਾਗੂ ਕਰ ਦਿੱਤਾ ਗਿਆ, ਜਿਹੜਾ 2019 ਦੇ ਵਿੱਚ ਬੀਜੇਪੀ ਦਾ ਚੋਣ ਮੈਨੀਫੈਸਟੋ ਸੀ, ਜਿਸ ਦੇ ਉੱਤੇ ਚਰਚਾਵਾਂ ਕੀਤੀਆਂ ਗਈਆਂ। ਜਿੱਤਣ ਤੋਂ ਬਾਅਦ ਇਸ ਨੂੰ ਅਸੈਂਬਲੀ ਦੇ ਵਿੱਚ ਲਿਆਂਦਾ ਗਿਆ, ਬਿੱਲ ਪੇਸ਼ ਕੀਤਾ ਗਿਆ, ਕਾਨੂੰਨ ਬਣਾ ਦਿੱਤਾ ਗਿਆ, ਪਰ ਅਜੇ ਤੱਕ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਸੀ। ਪਰ ਹੁਣ ਇੱਕ ਗਜ਼ਟ ਨੋਟੀਫਿਕੇਸ਼ਨ ਤੋਂ ਬਾਅਦ ਉਸ ਦਾ ਐਲਾਨ ਕਰ ਦਿੱਤਾ ਗਿਆ ਆ ਔਰ ਖਾਸ ਕਰਕੇ ਇਸ ਦੇ ਵਿੱਚ ਗੈਰ ਮੁਸਲਿਮ ਭਾਈਚਾਰੇ ਨਾਲ ਤਾਲੁਕ ਰੱਖਣ ਵਾਲੇ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਨਾਗਰਿਕਤਾ ਹਾਸਲ ਕਰਨ ਦੇ ਵਿੱਚ ਹੋਰ ਸੌਖ ਹੋਵੇਗੀ। ਤਾਂ ਦੱਸ ਦਿੰਦੇ ਆ ਕਿ ਭਾਰਤ ਦੇ ਅੰਦਰ ਇਸ ਨੂੰ ਲੈ ਕੇ ਪਹਿਲਾਂ ਹੀ ਵਿਵਾਦ ਬਣਿਆ ਹੋਇਆ ਸੀ। ਖਾਸ ਕਰਕੇ ਇਸ ਨਵੇਂ ਅਮੈਂਡਮੈਂਟ ਐਕਟ ਦੀ ਜਿਹੜੀ ਹੈ ਉਹ ਵਿਰੋਧਤਾ ਕੀਤੀ ਜਾ ਰਹੀ ਸੀ। ਅਸਾਮ ਦੇ ਵਿੱਚ ਇਸ ਗੱਲ ਦੀ ਵਿਰੋਧਤਾ ਹੋ ਰਹੀ ਸੀ, ਖਾਸ ਕਰਕੇ ਦਿੱਲੀ ਦੇ ਵਿੱਚ ਵੀ ਵਿਰੋਧਤਾ ਹੋ ਰਹੀ ਸੀ ਔਰ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਦਿੱਲੀ ਦੇ ਵਿੱਚ ਜਦੋਂ ਗਜ਼ਟ ਨੋਟੀਫਿਕੇਸ਼ਨ ਪਾਸ ਕੀਤਾ ਜਾਂਦਾ ਹੈ, ਦਿੱਲੀ ਦੇ ਵਿੱਚ ਸੁਰੱਖਿਆ ਬਲਾਂ ਦੀ ਤਾਇਨਾਤੀ ਜਿਹੜੀ ਆ ਉਹ ਵਧਾ ਦਿੱਤੀ ਜਾਂਦੀ ਹੈ। ਖਾਸ ਕਰਕੇ ਸ਼ਾਹੀਨ ਬਾਗ ਔਰ ਜਾਮੀਆ ਦੇ ਇਲਾਕੇ ਦੇ ਵਿੱਚ ਇਹ ਸੁਰੱਖਿਆ ਜਿਹੜੀ ਆ ਉਹ ਵਧਾ ਦਿੱਤੀ ਜਾਂਦੀ ਹੈ। ਦੂਜੇ ਪਾਸੇ ਅਸਾਮ ਦੇ ਵਿੱਚ ਇਸ ਨੂੰ ਲੈ ਕੇ ਵਿਵਾਦ ਭੜਕਿਆ ਆ। ਅਸਾਮ ਦੇ ਵਿੱਚ ਵਿਰੋਧੀ ਪਾਰਟੀਆਂ ਨੇ CAA ਦਾ ਵਿਰੋਧ ਕੀਤਾ ਆ, ਜੰਮ ਕੇ ਵਿਰੋਧ ਕੀਤਾ ਆ। CAA ਭਾਵੇਂ 2019 ਦੇ ਚੋਣ ਮੈਨੀਫੈਸਟੋ ਦਾ ਇੱਕ ਹਿੱਸਾ ਸੀਗਾ BHAJPA ਦੇ ਵੱਲੋਂ, ਪਰ ਦੂਜੇ ਪਾਸੇ ਹੁਣ ਇਸ ਮਾਮਲੇ ਨੂੰ ਲੈ ਕੇ ਅਮਿਤ ਸ਼ਾਹ ਨੇ ਵੀ ਲੰਘੇ ਕੁਝ ਮਹੀਨੇ ਪਹਿਲਾਂ ਐਲਾਨ ਕੀਤਾ ਸੀ ਕਿ CAA ਨੂੰ ਕੋਈ ਨਹੀਂ ਰੋਕ ਸਕਦਾ, ਨਾਗਰਿਕਤਾ ਸੋਧ ਬਿੱਲ ਆ ਕੇ ਰਵੇਗਾ। ਇਹੋ ਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਵਿਵਾਦ ਜ਼ਰੂਰ ਭਖਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਗਜ਼ਟ ਨੋਟੀਫਿਕੇਸ਼ਨ ਪਾਸ ਕਰ ਦਿੱਤਾ ਗਿਆ ਔਰ ਗਜ਼ਟ ਨੋਟੀਫਿਕੇਸ਼ਨ ਪਾਸ ਕਰਨ ਤੋਂ ਬਾਅਦ ਇਸ ਨੂੰ ਹੁਣ ਅਮਲੀ ਤੌਰ ਦੇ ਉੱਤੇ ਕਾਨੂੰਨ ਦੇ ਵਿੱਚ ਲਿਆਂਦਾ ਗਿਆ ਹੈ। ਖਾਸ ਕਰਕੇ ਨਾਗਰਿਕਤਾ ਸੋਧ ਨਿਯਮ 2024 ਦੇ ਆਧਾਰ ਦੇ ਉੱਤੇ ਗਜ਼ਟ ਨੋਟੀਫਿਕੇਸ਼ਨ ਦੇ ਵਿੱਚ ਇਸ ਦਾ ਨਾਮ ਜਿਹੜਾ ਉਹ ਲਿਖਿਆ ਗਿਆ। 2019 ਦੇ ਵਾਅਦੇ ਤੋਂ ਬਾਅਦ ਹੁਣ ਇਸ ਉੱਤੇ ਐਕਸ਼ਨ ਲਿਆ ਗਿਆ। ਹਾਲਾਂਕਿ ਕਾਂਗਰਸ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਸ ਦੇ ਨਾਲ ਸਿਰਫ ਧਰੂਵੀਕਰਨ ਕੀਤਾ ਜਾ ਰਿਹਾ ਆ, ਸਿਰਫ ਵੋਟਰਸ ਨੂੰ ਪਰਚਾਉਣ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ 2019 ਦੇ ਵਿੱਚ ਬੀਜੇਪੀ ਦਾ ਇਹ ਵਾਅਦਾ ਸੀਗਾ, ਬੀਜੇਪੀ ਦੇ ਚੋਣ ਮੈਨੀਫੈਸਟੋ ਦਾ ਹਿੱਸਾ ਸੀਗਾ ਤੇ ਉਸੇ ਦੇ ਆਧਾਰ ਦੇ ਉੱਤੇ ਅਸੈਂਬਲੀ ਦੇ ਵਿੱਚ ਇਸ ਨੂੰ ਬਿੱਲ ਦੇ ਤੌਰ ਦੇ ਉੱਤੇ ਪਾਸ ਕੀਤਾ ਗਿਆ, ਕਾਨੂੰਨ ਬਣਾਇਆ ਗਿਆ। ਪਰ ਹੁਣ ਜਦੋਂ ਚੋਣਾਂ ਨਜ਼ਦੀਕ ਨੇ ਉਦੋਂ ਹੀ ਪਾਸ ਕੀਤਾ ਗਿਆ, ਜਦੋਂ ਲੋਕ ਸਭਾ ਚੋਣ ਨਜ਼ਦੀਕ ਹੈਗੀ ਹੈ ਉਸ ਵੇਲੇ ਹੀ ਇਸ ਨੂੰ ਪਾਸ ਕੀਤਾ ਗਿਆ। ਧਰੂਵੀਕਰਨ ਕਰਨ ਦਾ ਇਲਜ਼ਾਮ ਜਿਹੜਾ ਆ ਉਹ BHAJPA ਦੇ ਉੱਤੇ ਲਗਾਇਆ ਗਿਆ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿਹੜੀ ਵਿਵਾਦ ਸੀ ਉਹ ਪਹਿਲਾਂ ਵੀ ਬਣੇ ਸੀ। ਖਾਸ ਤੌਰ ਦੇ ਉੱਤੇ ਵਿਸ਼ੇਸ਼ ਧਰਮਾਂ ਦੇ ਲੋਕ ਜਿਹੜੇ ਨੇ, ਜਿਹੜੇ ਪ੍ਰਵਾਸੀ ਨੇ, ਉਹਨਾਂ ਨੂੰ ਇਸ ਦੇ ਵਿੱਚ ਛੋਟ ਦਿੱਤੀ ਗਈ ਹੈ। ਦੱਸ ਦਈਏ ਕਿ ਗੈਰ ਮੁਸਲਿਮ ਭਾਈਚਾਰੇ ਨਾਲ ਤਾਲੁਕ ਰੱਖਣ ਵਾਲੇ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਨਾਗਰਿਕਤਾ ਹਾਸਲ ਕਰਨ ਦੇ ਵਿੱਚ ਸੌਖ ਹੋਵੇਗੀ ਇਸ ਨਾਗਰਿਕਤਾ ਸੋਧ ਬਿੱਲ ਦੇ ਚੱਲਦੇ। ਉਹਦੇ ਵਿੱਚ ਪਾਕਿਸਤਾਨ, ਬੰਗਲਾਦੇਸ਼ ਅਤੇ ਅਫਗਾਨਿਸਤਾਨ ਤੋਂ ਪ੍ਰਵਾਸ ਕਰਕੇ ਆਉਣ ਵਾਲੇ ਹਿੰਦੂ, ਸਿੱਖ, ਜੈਨ, ਬੋਧ, ਪਾਰਸੀ ਅਤੇ ਈਸਾਈ ਭਾਈਚਾਰੇ ਨਾਲ ਤਾਲੁਕ ਰੱਖਣ ਵਾਲੇ ਪ੍ਰਵਾਸੀ ਜਿਹੜੇ ਨੇ ਉਹ ਸ਼ਾਮਿਲ ਨੇ। ਹਾਲਾਂਕਿ ਮੁਸਲਿਮ ਭਾਈਚਾਰੇ ਦਾ ਨਾਮ ਇਸ ਦੇ ਵਿੱਚ ਨਹੀਂ ਆਇਆ, ਜਿਹੜਾ ਆਪਣੇ ਆਪ ਦੇ ਵਿੱਚ ਵਿਵਾਦਾਂ ਦਾ ਕਾਰਨ ਬਣਦਾ ਜਾ ਰਿਹਾ। ਖਾਸ ਕਰਕੇ ਭਾਰਤ ਅੰਦਰਲਾ ਜਿਹੜਾ ਮੁਸਲਿਮ ਭਾਈਚਾਰਾ ਹੈਗਾ ਆ, ਉਹ ਇਸ ਮਾਮਲੇ ਨੂੰ ਲੈ ਕੇ ਤੈਸ਼ ਦੇ ਵਿੱਚ ਹੈ, ਗੁੱਸੇ ਦੇ ਵਿੱਚ ਹੈ। ਖੈਰ, ਜਿਹੜੇ ਦੱਸੇ ਗਏ ਧਰਮ ਹੈਗੇ ਨੇ ਔਰ ਨਾਲ ਦੀ ਨਾਲ ਜਿਹੜੇ ਦੱਸੇ ਗਏ ਦੇਸ਼ ਹੈਗੇ ਨੇ, ਉਹਨਾਂ ਤੋਂ ਆਏ ਪ੍ਰਵਾਸੀ ਜਿਹੜੇ ਨੇ ਉਹ ਨਾਗਰਿਕਤਾ ਹਾਸਲ ਕਰ ਸਕਦੇ ਨੇ ਸੌਖੇ ਤਰੀਕੇ ਨਾਲ। ਉਹਨਾਂ ਦੇ ਵਾਸਤੇ ਸੌਖ ਹੋਵੇਗੀ ਜਿਹੜੇ ਹਿੰਦੂ, ਪਾਰਸੀ ਜਾਂ ਸਿੱਖ ਸਮਾਜ ਨਾਲ ਤਾਲੁਕ ਰੱਖਦੇ ਨੇ ਜਾਂ ਫਿਰ ਈਸਾਈ ਸਮਾਜ ਨਾਲ ਤਾਲੁਕ ਰੱਖਦੇ ਨੇ, ਬੌਧ ਸਮਾਜ ਨਾਲ ਤਾਲੁਕ ਰੱਖਦੇ ਨੇ, ਉਹਨਾਂ ਵਾਸਤੇ ਸੌਖ ਹੋਵੇਗੀ ਤੇ ਉਹਨਾਂ ਨੂੰ ਇਸ ਸਾਰੀ ਪ੍ਰਕਿਰਿਆ ਵਾਸਤੇ ਆਨਲਾਈਨ ਮੀਡੀਅਮ ਅਖਤਿਆਰ ਕਰਨਾ ਹੋਵੇਗਾ। ਇਹ ਜਿਹੜਾ ਫਾਰਮ ਭਰਨਾ ਹੋਵੇਗਾ CAA ਦੇ ਅਧੀਨ, ਉਹ ਆਨਲਾਈਨ ਫਾਰਮ ਭਰਨਾ ਪਵੇਗਾ। ਗਜ਼ਟ ਦੇ ਵਿੱਚ ਇਹ ਸਾਰਾ ਕੁਝ ਜਾਰੀ ਕੀਤਾ ਗਿਆ। ਜਿਹੜੇ ਨਿਯਮ ਹੈਗੇ ਨੇ, ਜਿਹੜੇ ਨੇਮ ਹੈਗੇ ਨੇ, ਉਹ ਵੀ ਨਾਲ ਜਾਰੀ ਕੀਤੇ ਗਏ ਨੇ, ਜਿਹੜੇ ਨਾਗਰਿਕਤਾ ਸੋਧ ਬਿੱਲ ਦੇ ਆਧਾਰ ਦੇ ਉੱਤੇ ਅਮਲ ਦੇ ਵਿੱਚ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਨਿਯਮਾਂ ਦੇ ਆਧਾਰ ਦੇ ਉੱਤੇ ਹੀ ਸਾਰੀ ਪ੍ਰਕਿਰਿਆ ਜਿਹੜੀ ਹੈ ਅਮਲ ਦੇ ਵਿੱਚ ਲਿਆਈ ਜਾਵੇਗੀ, ਜਿਸ ਵਾਸਤੇ ਇੱਕ ਪੋਰਟਲ ਦਾ ਐਲਾਨ ਵੀ ਕੀਤਾ ਹੈ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਪੋਰਟਲ ਦਾ ਐਲਾਨ ਕੀਤਾ ਗਿਆ। BHAJPA ਦੀ ਸਰਕਾਰ ਜਿਹੜੀ ਹੈ ਉਹ ਕਾਂਗਰਸ ਦੇ ਬਕੌਲ ਇੱਕ ਧਰੂਵੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਆਧਾਰ ਦੇ ਉੱਤੇ ਹਿੰਦੂ ਸਮਾਜ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ, ਪਾਰਸੀ ਸਮਾਜ ਨੂੰ, ਸਿੱਖ ਸਮਾਜ ਨੂੰ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ। ਦੂਜੇ ਪਾਸੇ ਜੈਨ ਤੇ ਬੋਧ, ਉਹਨਾਂ ਨੂੰ ਵੀ ਖਾਸ ਤੌਰ ਦੇ ਉੱਤੇ ਆਪਣੇ ਨਾਲ ਰਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਮੁਸਲਿਮ ਭਾਈਚਾਰੇ ਨੂੰ ਅਲੱਗਾ ਕੀਤਾ ਜਾ ਰਿਹਾ। ਇੱਕ ਪਾਸੇ ਧਰੂਵੀਕਰਨ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਇਹਨਾਂ ਪੂਰੇ ਮਾਮਲਿਆਂ ਨੂੰ ਲੈ ਕੇ ਜੇ ਪੰਜਾਬ ਦੀ ਹੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੁੱਲ 300 ਦੇ ਕਰੀਬ ਇਹੋ ਜਿਹੇ ਲੋਕ ਨੇ ਜਿਹੜੇ ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ ਆਏ ਹੋਏ ਨੇ ਔਰ ਉਹਨਾਂ 300 ਲੋਕਾਂ ਨੂੰ ਨਾਗਰਿਕਤਾ ਮਿਲੇਗੀ। ਪੰਜਾਬ ਦੀ ਗੱਲ ਜੇ ਕਰੀਏ, ਫਿਲਹਾਲ ਪੰਜਾਬ ਦੇ ਵਿੱਚ ਇੱਦਾਂ ਹਾਲਾਤ ਲੰਘੇ ਸਮੇਂ ਦੇ ਵਿੱਚ ਅਫਗਾਨਿਸਤਾਨ, ਪਾਕਿਸਤਾਨ ਤੋਂ ਆਉਣ ਵਾਲੇ, ਬੰਗਲਾਦੇਸ਼ ਤੋਂ ਆਉਣ ਵਾਲੇ ਕਈ ਇਹੋ ਜਿਹੇ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆ ਕੇ ਸ਼ਰਨ ਲਈ ਸੀ ਔਰ ਉਹਨਾਂ ਵਾਸਤੇ ਹੁਣ ਇਹ ਵੱਡੀ ਖਬਰ ਹੈ ਕਿਉਂਕਿ ਉਹਨਾਂ ਨੂੰ ਨਾਗਰਿਕਤਾ ਹਾਸਲ ਕਰਨ ਦੇ ਵਿੱਚ ਹੋਰ ਸੌਖ ਹੋਵੇਗੀ। ਪਰ ਦੂਜੇ ਪਾਸੇ ਮੁਸਲਿਮ ਭਾਈਚਾਰੇ ਨਾਲ ਤਾਲੁਕ ਰੱਖਣ ਵਾਲੇ ਜਿਹੜੇ ਲੋਕ ਨੇ, ਖਾਸ ਕਰਕੇ ਸਿਆਸਤਦਾਨ ਨੇ, ਉਹ ਇਸ ਫੈਸਲੇ ਦੀ ਵਿਰੋਧਤਾ ਕਰਦੇ ਪਏ ਨੇ। ਜਿਹਦੇ ਵਿੱਚ ਜੇ ਗੱਲ ਕਰੀਏ ਅਸਦੁੱਦੀਨ ਓਵੈਸੀ ਦੀ, ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ ਗੱਲ ਦੀ ਵਿਰੋਧਤਾ ਕੀਤੀ ਹੈ। ਉਹਨਾਂ ਨੇ ਕਿਹਾ ਕਿ CAA ਲਾਗੂ ਕਰਕੇ ਮੁਸਲਿਮ ਸਮਾਜ ਨੂੰ ਭਾਰਤ ਦੇ ਅੰਦਰ ਦੂਜੇ ਦਰਜੇ ਦੇ ਨਾਗਰਿਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾ ਸਿਰਫ ਅਸਦੁੱਦੀਨ ਓਵੈਸੀ, ਸਗੋਂ ਕਾਂਗਰਸ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਵਿਰੋਧਤਾ ਕੀਤੀ ਗਈ ਹੈ। ਕਿਹਾ ਕਿ ਜਿਹੜਾ ਸਮਾਂ ਨਿਰਧਾਰਤ ਕੀਤਾ ਗਿਆ, ਜਿਸ ਸਮੇਂ ਦੇ ਉੱਤੇ ਇਸ ਨੂੰ ਲਾਗੂ ਕੀਤਾ ਗਿਆ, ਗਜ਼ਟ ਨੋਟੀਫਿਕੇਸ਼ਨ ਪਾਸ ਕੀਤੀ ਗਈ ਹੈ, ਉਹ ਗਲਤ ਹੈ ਕਿਉਂਕਿ ਚੋਣਾਂ ਤੋਂ ਠੀਕ ਪਹਿਲਾਂ ਇਹ ਧਰੂਵੀਕਰਨ ਵੱਲ ਇਸ਼ਾਰਾ ਕਰਦਾ। ਕਾਂਗਰਸ ਵੱਲੋਂ ਵੀ ਇਹੀ ਸਵਾਲ ਚੁੱਕੇ ਗਏ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਦਿੱਲੀ ਦੇ ਵਿੱਚ ਹਾਈ ਅਲਰਟ ਹੈਗਾ, ਦਿੱਲੀ ਦੇ ਵਿੱਚ ਸ਼ਾਹੀਨ ਬਾਗ ਔਰ ਜਾਮੀਆ ਦੇ ਇਲਾਕੇ ਵਰਗੇ ਥਾਵਾਂ ਦੇ ਉੱਤੇ ਹਾਈ ਅਲਰਟ ਜਾਰੀ ਕੀਤਾ ਗਿਆ, ਜਿੱਥੇ 2019 ਦੇ ਵਿੱਚ ਵੀ ਵਿਵਾਦ ਖੜਾ ਹੋਇਆ ਸੀ, ਪ੍ਰਦਰਸ਼ਨ ਕੀਤਾ ਗਿਆ ਸੀ। ਉੱਥੇ ਦੂਜੇ ਪਾਸੇ ਅਸਾਮ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਵਿਗੜਦੇ ਆਲਰੇਡੀ ਦਿਖਾਈ ਦੇਣ ਲੱਗੇ ਨੇ। ਉੱਥੇ ਇੰਨੇ ਜ਼ਿਆਦਾ ਹਾਲਾਤ ਵਿਗੜੇ ਹੋਏ ਨੇ ਕਿ ਉੱਥੇ ਵੀ ਪੁਲਿਸ ਅਮਲਾ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਇਨ ਐਕਸ਼ਨ ਹੈਗਾ ਔਰ ਨਾਲ ਦੀ ਨਾਲ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਜ਼ਰੂਰ ਵੱਡੇ ਪੱਧਰ ਤੇ CAA ਦੀ ਵਿਰੋਧਤਾ ਕਰਦੀਆਂ ਪਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ CAA ਨੂੰ ਲੈ ਕੇ ਵਿਵਾਦ ਕਿਸ ਹੱਦ ਤੱਕ ਵਧੇਗਾ ਉਹ ਸਮਾਂ ਦੱਸੇਗਾ, ਕਿਉਂਕਿ ਮੁਸਲਿਮ ਭਾਈਚਾਰਾ ਇਹੋ ਜਿਹੇ ਮਾਮਲੇ ਨੂੰ ਲੈ ਕੇ, ਇਹੋ ਜਿਹੇ ਸੰਵੇਦਨਸ਼ੀਲ ਮਾਮਲੇ ਨੂੰ ਲੈ ਕੇ ਤੈਸ਼ ਦੇ ਵਿੱਚ। ਉੱਥੇ ਦੂਜੇ ਪਾਸੇ ਜਿਹੜੇ ਪ੍ਰਵਾਸੀ ਭਾਰਤ ਵਿੱਚ ਆ ਕੇ ਸ਼ਰਨ ਲੈ ਹਟੇ ਨੇ, ਗੈਰ ਮੁਸਲਿਮ ਸਮਾਜ ਨਾਲ ਤਾਲੁਕ ਰੱਖਣ ਵਾਲੇ, ਉਹਨਾਂ ਸਾਰਿਆਂ ਦੇ ਵਾਸਤੇ ਵੱਡੀ ਖਬਰ ਹੈ, ਕਿਉਂਕਿ ਉਹਨਾਂ ਦੇ ਵਾਸਤੇ ਹੁਣ ਨਾਗਰਿਕਤਾ ਜਿਹੜੀ ਹਾਸਲ ਕਰਨੀ ਹੈ ਉਹ ਹੋਰ ਵੀ ਸੌਖੀ ਹੋ ਜਾਵੇਗੀ।
Subscribe to One India channel and never miss an update.